ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਕਿਸ ਤਰ੍ਹਾਂ ਦੀ ਬਣੀ ਹੋਈ ਹੈ ਇਹ ਕਿਸੇ ਤੋਂ ਲੁਕਿਆ ਨਹੀਂ ਹੋਇਆ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਖਾਸ ਕਰਕੇ ਮਾਝੇ ਵਾਲੇ ਪਾਸੇ ਹਾਲਾਤ ਬੇਹਦ ਗੰਭੀਰ ਨੇ ਫੌਜ ਆਪਣਾ ਕੰਮ ਕਰ ਰਹੀ ਹੈ ਬੀਐਸਐਫ ਆਪਣਾ ਕੰਮ ਕਰ ਰਹੀ ਹੈ ਐਨਡੀਆਰਐਫ ਐਸਡੀਆਰਬ ਸਾਰੇ ਆਪੋ ਆਪਣਾ ਕੰਮ ਕਰ ਰਹੇ ਨੇ ਪਰ ਇਸ ਦੇ ਵਿਚਾਲੇ ਇੱਕ ਵਾਹਨ ਹੈ ਜੋ ਆਪਣਾ ਕੰਮ ਬਖੂਬੀ ਨਿਭਾ ਰਿਹਾ ਹੈ ਜੀ ਹਾਂ ਆਓ ਤਸਵੀਰਾਂ ਦਿਖਾਈਏ ਜਿਸ ਨੂੰ ਤੁਹਾਡੇ ਜੋ ਤਸਵੀਰਾਂ ਤੁਹਾਡੇ ਤੱਕ ਪਹੁੰਚੀਆਂ ਜ਼ਰੂਰ ਹੋਣਗੀਆਂ ਪਰ ਇਸ ਦੇ ਬਾਰੇ ਜਾਣਕਾਰੀ ਤੁਹਾਡੇ ਕੋਲ ਬਹੁਤ ਘੱਟ ਘੱਟਵਾਦੀ ਹੋਏਗੀ ਤੇ ਆਓ ਅੱਜ ਵਿਸਥਾਰ ਨਾਲ ਜਾਣੀਏ ਇਸ ਵਾਹਨ ਬਾਰੇ ਜੋ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਇੱਕ ਤਰ੍ਹਾਂ ਦਾ ਇੱਕ ਨਵੀਂ ਉਮੀਦ ਬਣ ਕੇ ਸਾਹਮਣੇ ਆਇਆ ਹੈ ਤੇ ਲੋਕਾਂ ਨੂੰ ਬਚਾਰਿਆ ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਇਲਾਕੇ ਦੀ ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਦੇ ਵਿੱਚ ਜੋ ਇਹ ਵਾਹਨ ਉਤਰ ਰਿਹਾ ਹੈ ਇਹ ਵਾਹਨ ਆਮ ਸੜਕਾਂ ਤੇ ਨਹੀਂ ਦਿਖਦਾ ਇਸ ਵਾਹਨ ਦਾ ਨਾਮ ਹੈ ਟੋਰ ਐਨ 1200 ਜੀ ਹਾਂ ਇਸ ਦਾ ਇਹ ਟੈਕਨੀਕਲ ਨਾਮ ਹੈ ਜੀਐਸਡਬਲਿਊ ਕੰਪਨੀ ਇਸ ਨੂੰ ਬਣਾਉਂਦੀ ਹੈ ਤੇ ਇਸ ਨੂੰ ਇੰਡੀਅਨ ਆਰਮੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੈ ਕੇ ਉਤਰੀ ਹੋਈ ਹੈ ਕਰੀਬ ਅੱਧਾ ਦਰਜਨ ਅਜਿਹੇ ਵਾਹਨ ਇਸ ਸਮੇਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕੰਮ ਕਰ ਰਹੇ ਨੇ ਤੇ ਲੋਕਾਂ ਨੂੰ ਜੋ ਲੋਕ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਫਸੇ ਹੋਏ ਨੇ ਉਹਨਾਂ ਨੂੰ ਲੈ ਕੇ ਇਹ ਬਾਹਰ ਆ ਰਹੇ ਨੇ ਇਹ ਵਾਹਨ ਇਹ ਵਾਹਨ ਇਸ ਵਾਹਨ ਦੀ ਅਸੀਂ ਤੁਹਾਨੂੰ ਖੂਬੀ ਵੀ ਦੱਸਾਂਗੇ ਇਸ ਦਾ ਇਸ ਦੀ ਕੀਮਤ ਵੀ ਅਸੀਂ ਦੱਸਾਂਗੇ ਇਸ ਵਾਹਨ ਦੀ ਖਾਸੀਅਤ ਕਿਹੜੀ-ਕਿਹੜੀ ਹੈ ਕਿਹੜੀ-ਕਿਹੜੀ ਥਾਵਾਂ ਤੇ ਚੱਲ ਸਕਦਾ ਕੀ ਹੈ ਸਿਰਫ ਹੜ ਦੇ ਪਾਣੀ 'ਚ ਚੱਲ ਸਕਦਾ ਹੈ ਜਾਂ ਸਿਰਫ ਔਰ ਸਿਰਫ ਇਹ ਕਿਸੇ ਖਾਸ ਇਲਾਕੇ ਚ ਚੱਲਦਾ ਇਹ ਸਭ ਕੁਝ ਵਿਸਤਾਰ ਪੂਰਵਕ ਤੁਹਾਨੂੰ ਦੱਸਾਂਗੇ ਪਰ ਤਸਵੀਰਾਂ ਪਹਿਲਾਂ ਦੱਸ ਦਈਏ ਕਿ ਇਸ ਵਾਹਨ ਦੇ ਰਾਹੀਂ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਉਹਨਾਂ ਥਾਵਾਂ ਤੇ ਜਿਨ੍ਹਾਂ ਥਾਵਾਂ ਤੇ ਨਾ ਕੋਈ ਗੱਡੀ ਪਹੁੰਚ ਸਕਦੀ ਹੈ ਨਾ ਪ੍ਰਸ਼ਾਸਨ ਦਾ ਕੋਈ ਵਾਹਨ ਪਹੁੰਚ ਸਕਦਾ ਹੈ ਹੈਲੀਕਾਪਟਰ ਹਾਲਾਂਕਿ ਹਵਾ ਤੋਂ ਪਹੁੰਚ ਸਕਦਾ ਪਰ ਜ਼ਮੀਨ ਤੋਂ ਪਾਣੀ ਦੇ ਵਿੱਚ ਹੁੰਦਾ ਹੋਇਆ ਇਹ ਵਾਹਨ ਕਿਵੇਂ ਪਹੁੰਚ ਰਿਹਾ ਹੈ ਇਹ ਤਸਵੀਰ ਤੁਹਾਨੂੰ ਕਈ ਵਾਰ ਦੇਖਣ ਨੂੰ ਮਿਲ ਰਹੀ ਹੋਵੇਗੀ ਇੱਕ ਤਸਵੀਰ ਹੋਰ ਦਿਖਾਈਏ ਅੰਮ੍ਰਿਤਸਰ ਦੇ ਜੋ ਡਿਪਟੀ ਕਮਿਸ਼ਨਰ ਨੇ ਉਹ ਵੀ ਇਸ ਸਮੇਂ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਜੋ ਆ ਬਾਕੀ ਬਚਾ ਦਸਤੇ ਦੇ ਨਾਲ ਤੇ ਨਾਲ ਹੀ ਇਸੇ ਵਾਹਨ ਦੇ ذریعے ਲੋਕਾਂ ਨੂੰ ਉਹ ਲੈ ਕੇ ਵੱਖ-ਵੱਖ ਇਲਾਕਿਆਂ ਚੋਂ ਬਾਹਰ ਲੈ ਕੇ ਨਿਕਰੇ ਤਸਵੀਰ ਤੁਸੀਂ ਦੇਖੋ ਇਹ ਉਹੀ ਵਾਹਨ ਹੈ ਜਿਸ ਵਾਹਨ ਦੇ ਵਿੱਚ ਇੰਡੀਅਨ ਆਰਮੀ ਅਲੱਗ-ਅਲੱਗ ਇਲਾਕਿਆਂ ਚ ਫਸੇ ਲੋਕਾਂ ਨੂੰ ਬਿਠਾ ਕੇ ਲੈ ਕੇ ਆ ਰਹੀ ਹੈ ਇਸ ਵਾਹਨ ਦੇ ਵਿੱਚ ਤੁਸੀਂ ਬਜ਼ੁਰਗ ਦੇਖ ਰਹੇ ਹੋ ਬੱਚਿਆਂ ਨੂੰ ਦੇਖੋਗੇ ਔਰਤਾਂ ਨੂੰ ਦੇਖੋਗੇ ਜੋ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਫਸੇ ਹੋਏ ਸੀ ਉਹਨਾਂ ਤੱਕ ਪਹੁੰਚ ਕੀਤੀ ਗਈ ਇਸ ਵਾਹਨ ਦੇ ਰਾਹੀਂ ਤੇ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾ ਰਿਹਾ ਇਹ ਅੰਮ੍ਰਿਤਸਰ ਦੇ ਅਲੱਗ-ਅਲੱਗ ਇਲਾਕੇ ਨੇ ਤਰਨਤਾਰਨ ਦੇ ਅਲੱਗ-ਅਲੱਗ ਇਲਾਕੇ ਨੇ ਇਸ ਵਾਹਨ ਦੇ ਰਾਹੀਂ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੁਣ ਇਸ ਵਾਹਨ ਦੇ ਰਾਹੀਂ ਲੋਕਾਂ ਨੂੰ ਬਾਹਰ ਤੱਕ ਕੱਢਿਆ ਜਾ ਰਿਹਾ ਪਰ ਤੁਹਾਡੇ ਮਨ 'ਚ ਸਵਾਲ ਜ਼ਰੂਰ ਆ ਰਿਹਾ ਹੋਣਾ ਕਿ ਅਸੀਂ ਫਲੱਡ ਵਾਲੇ ਇਲਾਕਿਆਂ ਦੇ ਵਿੱਚ ਕਿਸ਼ਤੀਆਂ ਚਲਦੀਆਂ ਦੇਖੀਆਂ ਸੀ ਹੈਲੀਕਾਪਟਰ ਉੱਡਦੇ ਦੇਖੇ ਸੀ ਜਾਂ ਹੋਰ ਤਰੀਕੇ ਅਪਣਾਏ ਜਾਂਦੇ ਸਨ ਜਦੋਂ ਲੋਕਾਂ ਨੂੰ ਬਚਾਇਆ ਜਾਂਦਾ ਸੀ ਪਰ ਇਹ ਨਵੀਂ ਤਰ੍ਹਾਂ ਦਾ ਵਾਹਨ ਕਿਹੜਾ ਹੈ ਇਸ ਵਾਹਨ ਬਾਰੇ ਆਓ ਇੱਕ ਇੱਕ ਜਾਣਕਾਰੀ ਤੁਹਾਨੂੰ ਦੱਸੀਏ ਤੁਹਾਨੂੰ ਵੀ ਚੰਗਾ ਲੱਗਿਆ ਕਿ ਇਸ ਵਾਹਨ ਦੀ ਖੂਬੀ ਕੀ ਹੈ ਇਸ ਬਾਰੇ ਜਾਣ ਕੇ ਤੇ ਇਹ ਫਿਊਚਰ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਦੀ ਮਦਦ ਦੇ ਲਈ ਹੋਰ ਵੀ ਲਾਹੇਵੰਦ ਸਾਬਤ ਹੋਏਗਾ ਤੇ ਆਓ ਦੱਸਿਏ ਇਸ ਵਾਹਨ ਦੀ ਖਾਸੀਅਤ ਇਸ ਵਾਹਨ ਦਾ ਨਾਮ ਹੈ ਅ ਟੋਰ N1200 ਜਿਸ ਨੂੰ ਜੀਐਸਡਬਲਿਊ ਕੰਪਨੀ ਗੈਕੋ ਮੋਟਰਸ ਵੱਲੋਂ ਬਣਾਇਆ ਜਾ ਰਿਹਾ ਹੈ ਭਾਰਤ ਸਰਕਾਰ ਦੇ ਮਦਦ ਦੇ ਨਾਲ ਇਸ ਨੂੰ ਬਣਾਇਆ ਜਾ ਰਿਹਾ ਹੈ ਇਸ ਦੀ ਖਾਸੀਅਤ ਇਹ ਹੈ ਕਿ ਇਹ ਡੂੰਘੇ ਪਾਣੀ ਅਤੇ ਉੱਚੀਆਂ ਨੀਵੀਆਂ ਥਾਵਾਂ ਤੇ ਜਾਣ ਚ ਬੇਹਦ ਕਾਮਯਾਬ ਹੈ ਜਿੱਥੇ ਆਮ ਸੰਨ ਨਹੀਂ ਜਾ ਸਕਦਾ ਕੁਦਰਤੀ ਕਰੋਪੀਆਂ ਤੇ ਆਪਦਾ ਵਾਲੇ ਹਾਲਾਤਾਂ ਚ ਇਹ ਬੇਹਦ ਕਾਮਯਾਬ ਹੈ ਇਹ ਵਾਹਨ ਇਸ ਤੋਂ ਇਲਾਵਾ ਇਹ ਵਾਹਨ ਬਰਫੀਲੇ ਇਲਾਕਿਆਂ ਜੰਗਲਾਂ ਪਹਾੜਾਂ ਨਦੀਆਂ ਤੇ ਮਾਰੂਥਲ 'ਚ ਵੀ ਕਾਮਯਾਬ ਹੈ ਸਿਰਫ ਹੜ੍ਹ ਦੇ ਪਾਣੀ ਦੇ ਵਿੱਚ ਹੀ ਕਾਮਯਾਬ ਨਹੀਂ ਹੈ ਰੱਖਿਆ ਮੰਤਰਾਲੇ ਨੇ ਡਿਫੈਂਸ ਮਿਨਿਸਟਰੀ ਨੇ 220 ਕਰੋੜ ਦੇ ਖਰਚੇ ਨਾਲ 96 ਵਾਹਨ ਬਣਵਾਏ ਨੇ ਇੱਕ ਵਾਹਨ ਦੀ ਕੀਮਤ 2 ਕਰੋੜ ਤੋਂ ਵੱਧ ਪੈਂਦੀ ਹੈ ਇਸ ਦੀ ਕੀਮਤ ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿ 2 ਕਰੋੜ ਤੋਂ ਵੱਧ ਪੈਂਦੀ ਹੈ ਇਸ ਦੀ ਕੀਮਤ ਇਹ ਵਾਹਨ ਖਾਸ ਤੌਰ ਤੇ ਚੰਡੀਗੜ੍ਹ ਵਿੱਚ ਬਣਾਏ ਜਾ ਰਹੇ ਜੀ ਹਾਂ ਤੁਸੀਂ ਇਹ ਜਾਣ ਕੇ ਹੈਰਾਨ ਹੋਵੋਗੇ ਕਿ ਜੋ ਪਲਾਂਟ ਲੱਗੇ ਚੰਡੀਗੜ੍ਹ ਦੇ ਵਿੱਚ ਲੱਗੇ ਜੀਐਸਡਬਲਿਊ ਕੰਪਨੀ ਨਾਲ ਜੋ ਮਿਲ ਕੇ ਕੰਪਨੀ ਡਿਫੈਂਸ ਮਿਨਿਸਟਰੀ ਨਾਲ ਬਣਾ ਰਹੀ ਹੈ ਇਹ ਚੰਡੀਗੜ੍ਹ ਦੇ ਵਿੱਚ ਹੀ ਬਣਾਇਆ ਜਾ ਰਿਹਾ ਹੈ ਇਸ ਦੀ ਇਸ ਦੀ ਖਾਸੀਅਤ ਹੋਰ ਕੀ ਹੈ ਕਿ ਇਹ ਟਾਇਰ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਟਿਊਬ ਵਾਂਗ ਅਤੇ ਚੱਪੂ ਵਾਂਗ ਕੰਮ ਕਰ ਦਿੰਦਾ ਹੈ ਜੀ ਹਾਂ ਜਦੋਂ ਇਹ ਡੋਂਗੇ ਪਾਣੀ ਦੇ ਵਿੱਚ ਵਾਹਨ ਉਤਰਦਾ ਹੈ ਤਾਂ ਇਹ ਫਲੋਟ ਕਰਨ ਲੱਗ ਜਾਂਦਾ ਹੈ ਇਹ ਡੁੱਬਦਾ ਨਹੀਂ ਹੈ ਇਸੇ ਕਰਕੇ ਤੁਹਾਨੂੰ ਲੱਗਦਾ ਹੋਣਾ ਕਿ ਇਹ ਟੈਂਕ ਰੂਮਾ ਜੋ ਵਾਹਨ ਹੈ ਇਹ ਡੁੱਬ ਕਿਉਂ ਨਹੀਂ ਰਹਿਣਾ ਹੈਵੀ ਹੋਏਗਾ ਪਰ ਇਹਦੇ ਟਾਇਰ ਬੜੇ ਖਾਸ ਤਰ੍ਹਾਂ ਦੇ ਬਣਾਏ ਹੋਏ ਨੇ ਇਸ ਤੋਂ ਇਲਾਵਾ ਇਹਦੇ ਟਾਇਰਾਂ ਨੂੰ ਤੁਸੀਂ ਦੇਖੋਗੇ ਜਿਵੇਂ ਕਿਸੇ ਕਿਸ਼ਤੀ ਦਾ ਚੱਪੂ ਚਲਾਇਆ ਜਾਂਦਾ ਉਸ ਦੀ ਤਰ੍ਹਾਂ ਉਸ ਸ਼ੇਪ ਚ ਬਣੇ ਨੇ ਪਾਣੀ ਨੂੰ ਇਹ ਪਿੱਛੇ ਸੁੱਟਦੇ ਨੇ ਮਤਲਬ ਜਿਵੇਂ ਤੁਸੀਂ ਦੇਖੋ ਤਸਵੀਰ ਦੇ ਵਿੱਚ ਇਹ ਵਾਹਨ ਅੱਗੇ ਨੂੰ ਜਾ ਰਿਹਾ ਹੈ ਇਹਦੇ ਪਿੱਛੇ ਦੂਜਾ ਵਾਹਨ ਹੁੰ ਜਾਏਗਾ ਇਹਦੇ ਟਾਇਰ ਤੁਸੀਂ ਦੇਖੋ ਇਸ ਦੇ ਉੱਪਰ ਜੋ ਤੁਸੀਂ ਸ਼ੇਪ ਦੇਖ ਰਹੇ ਹੋ ਜਦੋਂ ਇਹ ਪਾਣੀ ਦੇ ਵਿੱਚ ਫਲੋਟ ਕਰਨ ਲੱਗ ਜਾਂਦਾ ਤਾਂ ਇਹ ਦੇਖੋ ਪਾਣੀ ਨੂੰ ਕਿਸ ਤਰ੍ਹਾਂ ਸੁੱਟ ਰਿਹਾ ਚੱਪੂ ਦੇ ਵਾਂਗ ਸੁੱਟ ਰਿਹਾ ਤਾਂ ਕਿ ਇਹ ਵਿੱਚ ਡੁੱਬੇ ਨਾ ਕਿਸੇ ਵੀ ਤਰ੍ਹਾਂ ਦਾ ਕੋਈ ਨਾਲੀ ਹੋਵੇ ਨਾਲਾ ਹੋਵੇ ਜਾਂ ਜ਼ਿਆਦਾ ਪਾਣੀ ਹੋਵੇ ਉਸ ਦੇ ਵਿੱਚ ਬੜੇ ਹੀ ਕਾਮਯਾਬੀ ਨਾਲ ਦੇਖੋ ਇਹ ਬਾਹਰ ਵਾਲੇ ਪਾਸੇ ਆ ਰਿਹਾ ਤੇ ਲੋਕਾਂ ਨੂੰ ਬਿਠਾ ਕੇ ਸੜਕ ਤੇ ਵੀ ਚਲਾਇਆ ਤੇ ਸੜਕ ਤੋਂ ਫੇਰ ਇਹ ਪਾਣੀ ਵਾਲੇ ਪਾਸੇ ਜਾਏਗਾ ਅੱਗੇ ਦੱਸਿਏ ਇਸ ਦੀ ਲੰਬਾਈ ਚੌੜਾਈ ਬਾਰੇ ਵੀ ਅਸੀਂ ਗੱਲ ਕਰ ਲਈਏ ਇਸ ਇਸ ਦੀ ਲੰਬਾਈ ਹੈ 3.98 ਮੀਟਰ ਯਾਨੀ ਕਰੀਬ-ਕਰੀਬ 4 ਮੀਟਰ ਲੰਬਾ ਇਹ ਵਾਹਨ ਹੈ ਤੇ 2.57 ਮੀਟਰ ਚੌੜਾਈ ਯਾਨੀ ਢਾਈ ਮੀਟਰ ਤੋਂ ਥੋੜੀ ਜੀ ਵੱਧ ਇਸ ਦੀ ਚੌੜਾਈ ਹੈ ਲੰਬਾਈ ਦੱਸੀ ਤੁਹਾਨੂੰ ਅਸੀਂ 4 ਮੀਟਰ ਚੌੜਾਈ ਢਾਈ ਮੀਟਰ ਤੋਂ ਥੋੜੀ ਜ਼ਿਆਦਾ ਤੇ 2.84 ਮੀਟਰ ਇਸ ਦੀ ਉਚਾਈ ਹੈ ਯਾਨੀ ਕਰੀਬ ਪੌਣੇ 1.3 ਫੁੱਟ ਪੌਣੇ 3 ਮੀਟਰ ਤੋਂ ਵੱਧ ਇਸ ਦੀ ਉਚਾਈ ਹੈ ਇਸ ਦੀ ਲੰਬਾਈ ਚੌੜਾਈ ਚਾਹੀ ਤੁਹਾਨੂੰ ਅਸੀਂ ਦੱਸੀ ਹੁਣ ਅਗਲੀ ਗੱਲ ਕਰੀਏ 1200 ਕਿਲੋ ਭਾਰ ਚੁੱਕਣ ਦੇ ਨਾਲ-ਨਾਲ ਇਹ ਵਾਹਨ ਡਰਾਈਵਰ ਸਮੇਤ 9 ਲੋਕਾਂ ਨੂੰ ਲੈ ਕੇ ਚੱਲ ਸਕਦਾ ਯਾਨੀ ਕਿ ਮੰਨ ਕੇ ਚੱਲੋ ਕਿ ਕਿਸੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਇਹ ਵਾਹਨ ਗਿਆ ਤੇ ਉੱਥੋਂ ਇਸ ਵਾਹਨ ਨੇ 9 ਲੋਕਾਂ ਨੂੰ ਬਿਠਾਇਆ ਵੀ ਯਾਨੀ ਡਰਾਈਵਰ ਨੂੰ ਛੱਡ ਕੇ 8 ਲੋਕਾਂ ਨੂੰ ਬਿਠਾ ਵੀ ਲਿਆ ਉਸ ਤੋਂ ਇਲਾਵਾ 1200 ਕਿਲੋ ਤੋਂ ਵੱਧ ਜਿਹੜਾ ਸਮਾਨ ਹੈ ਕੋਈ ਜ਼ਰੂਰੀ ਚੀਜ਼ ਹੈ ਉਸ ਉਸ ਨੂੰ ਲੈ ਕੇ ਇਹ ਵਾਹਨ ਬਾਹਰ ਵਾਲੇ ਪਾਸੇ ਆ ਸਕਦਾ ਹੈ ਇਹ ਜਿਹਾ ਨਹੀਂ ਹੈ ਕਿ ਸਿਰਫ ਲੋਕਾਂ ਨੂੰ ਬਿਠਾ ਕੇ ਲੈ ਕੇ ਆਏਗਾ ਜ਼ਰੂਰੀ ਕੀਮਤੀ ਸਮਾਨ ਨੂੰ ਵੀ ਉਹ ਨਾਲ ਲੈ ਕੇ ਆ ਸਕਦਾ ਹੈ ਇਹ ਵਾਹਨ ਇਸ ਦੀ ਇੱਕ ਖਾਸੀਅਤ ਵੀ ਹੈ ਅੱਗੇ ਚੱਲਦੇ ਹਾਂ ਇਸ ਦੀ ਸਪੀਡ ਬਾਰੇ ਗੱਲ ਕਰ ਲਈਏ ਤਾਂ ਆਮ ਸੜਕ ਤੇ ਇਸ ਦੀ ਸਪੀਡ 40 ਕਿਲੋਮੀਟਰ ਪ੍ਰਤੀ ਘੰਟਾ ਹੈ ਪਰ ਜਦੋਂ ਇਹ ਪਾਣੀ 'ਚ ਉਤਰ ਜਾਂਦਾ ਹੈ ਤਾਂ ਇਸ ਦੀ ਸਪੀਡ 6 ਕਿਲੋਮੀਟਰ ਪ੍ਰਤੀ ਘੰਟਾ ਹੋ ਜਾਂਦੀ ਹੈ ਯਾਨੀ ਬਹੁਤ ਘੱਟ ਹੋ ਜਾਂਦੀ ਹੈ ਕਿਉਂਕਿ ਪਾਣੀ ਦੇ ਵਿੱਚ ਅੱਗੇ ਵੀ ਵਧਣਾ ਹੁੰਦਾ ਤੇ ਕਾਫੀ ਜ਼ੋਰ ਲੱਗਦਾ ਹੈ ਇਸ ਦੀ ਫਿਊਲ ਕੈਪੈਸਿਟੀ ਜੋ ਟੈਂਕ ਕੈਪੈਸਿਟੀ ਹੈ ਉਹ ਕਿੰਨੀ ਹੈ 232 ਲੀਟਰ ਤੇਲ ਇਸ ਦੇ ਵਿੱਚ ਪੈਂਦਾ ਹੈ ਤੇ ਜੇਕਰ ਲੋਡ ਪਵੇ ਤਾਂ ਲੰਬੇ ਆਪਰੇਸ਼ਨਾਂ ਦੇ ਵਿੱਚ ਇਹ 61 ਘੰਟੇ ਤੋਂ ਵੱਧ ਲਗਾਤਾਰ ਕੰਮ ਕਰ ਸਕਦਾ ਹੈ ਯਾਨੀ ਇਸ ਦੀ ਕੈਪੈਸਿਟੀ ਇੰਨੀ ਹੈ ਕਿ 60-66 ਕਿਲੋਮੀਟਰ ਦੇ ਏਰੀਆ ਨੂੰ ਇਹ ਕਵਰ ਕਰ ਸਕਦਾ ਹੈ ਤੇ ਇਸ ਦੀ ਕਿਨੇ ਕਿਹੜੇ-ਕਿਹੜੇ ਮੌਸਮਾਂ ਦੇ ਵਿੱਚ ਕੰਮ ਕਰਦਾ ਯਾਨੀ ਬਰਫੀਲੇ ਇਲਾਕਿਆਂ ਦੇ ਜਿਵੇਂ ਗੱਲ ਕਹੀ ਅਸੀਂ ਇਹ -40 ਡਿਗਰੀ ਸੈਲਸੀਅਸ ਦੇ ਵਿੱਚ ਵੀ ਕੰਮ ਕਰ ਸਕਦਾ ਤੇ 45 ਡਿਗਰੀ ਸੈਲਸੀਅਸ ਯਾਨੀ ਗਰਮੀ ਵਾਲੇ 45 ਡਿਗਰੀ ਸੈਲਸੀਅਸ ਤੋਂ ਉੱਪਰ ਵਾਲੇ ਤਾਪਮਾਨ ਦੇ ਵਿੱਚ ਵੀ ਇਹ ਕੰਮ ਕਰਨ ਦੇ ਵਿੱਚ ਸਮਰੱਥ ਹੈ ਤਾਂ ਇਸ ਦੀ ਖਾਸੀਅਤ ਬੇਹਦ ਤੁਹਾਨੂੰ ਦਿਲਚਸਪ ਲੱਗੇਗੀ ਇਸ ਤੋਂ ਇਲਾਵਾ ਦਸੀਏ ਕਿ ਇਸ ਸੰਗਣੀ ਧੁੰਦ ਵਿੱਚ ਵੀ ਇਹ ਕਾਮਯਾਬ ਹੈ ਵਾਹਨ ਕਿਉਂਕਿ ਉਚਾਈ ਜਿਵੇਂ ਤੁਹਾਨੂੰ ਦੱਸਿਆ ਸੀ ਕਾਫੀ ਹੈ ਇਸ ਕਰਕੇ ਬਹੁਤ ਜੋ ਧੁੰਦ ਵਾਲੇ ਇਲਾਕੇ ਨੇ ਜਿੱਥੇ ਵਿਜ਼ਿਬਿਲਟੀ ਘੱਟ ਹੈ ਉਹਨਾਂ ਚ ਵੀ ਇਹ ਆਪਣਾ ਕੰਮ ਬਖੂਬੀ ਕਰ ਸਕਦਾ ਹੈ ਇਹ ਵਾਹਨ ਤਾਂ ਇਸ ਕਰਕੇ ਇਸ ਵਾਰ ਜੋ ਫਲੱਡ ਆਏ ਨੇ ਉਹਨਾਂ ਦੇ ਵਿੱਚ ਇਸ ਦੀ ਖਾਸੀਅਤ ਲੋਕਾਂ ਨੂੰ ਹੈਰਾਨ ਵੀ ਕਰ ਰਹੀ ਹੈ ਤੇ ਲੋਕਾਂ ਦੇ ਲਈ ਇੱਕ ਉਮੀਦ ਦੀ ਕਰਨ ਜ਼ਰੂਰ ਹੈ ਕਿ ਜੇਕਰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਤਾਂ ਸਾਡੇ ਕੋਲ ਇਸ ਤਰ੍ਹਾਂ ਦੀ ਵੀ ਇਕੁਪਮੈਂਟ ਇਸ ਤਰ੍ਹਾਂ ਦੀ ਤਕਨੀਕ ਹੈ ਕਿ ਔਖੇ ਤੇ ਜੋ ਖਤਰਨਾਕ ਇਲਾਕਿਆਂ ਜਿੱਥੇ ਲੋਕ ਫਸੇ ਹੋਏ ਨੇ ਉੱਥੋਂ ਇਹਨਾਂ ਨੂੰ ਕੱਢਿਆ ਜਾ ਸਕਦਾ ਹੈ ਤਾਂ ਇਹ ਅਸੀਂ ਤੁਹਾਨੂੰ ਦੱਸਿਆ ਇਸ ਵਾਹਨ ਦੀ ਜਿਸ ਦਾ ਨਾਮ ਹੈ ਅਟੌਰ ਐਂਡ 1200 ਜਿਸ ਦੀ ਖਾਸੀਅਤ ਬਹੁਤ ਜ਼ਿਆਦਾ ਹੈ ਤੇ ਇਸ ਦਿਖਾ세 ਤੇ ਇਹ ਕਿ ਆਮ ਲੋਕਾਂ ਦੀ ਇਹ ਜ਼ਿੰਦਗੀ ਬਚਾ ਸਕਦਾ ਹੈ ਤੇ ਤਸਵੀਰ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਤੇ ਤਰਨਤਾਰਨ ਵਾਲੇ ਇਲਾਕਿਆਂ ਦੀ ਹਾਲਾਂਕਿ ਹੋਰ ਕਈ ਇਲਾਕਿਆਂ ਦੇ ਵਿੱਚ ਇਹ ਵਾਹਨ ਪਹੁੰਚਾਇਆ ਗਿਆ ਹੈ ਸਰਕਾਰ ਵੱਲੋਂ ਲੋਕਾਂ ਨੂੰ ਰੈਸਕਿਊ ਕਰਨ ਦੇ ਲਈ ਪਰ ਇਸ ਬਾਰੇ ਸਾਡੀ ਵੀ ਕਯੂਰੀਓਸਿਟੀ ਬਹੁਤ ਜ਼ਿਆਦਾ ਸੀ ਕਿ ਜਾਣਿਆ ਜਾਵੇ ਤੇ ਤੁਹਾਡੇ ਤੱਕ ਇਹ ਜੋ ਇਸ ਦੀ ਜਾਣਕਾਰੀ ਪਹੁੰਚਾਈ ਜਾਵੇ ਕਿਉਂਕਿ ਇਹ ਨਵੇਂ ਤਰ੍ਹਾਂ ਦੇ ਵਾਹਨ ਬਾਰੇ ਜਾਨਣਾ ਜ਼ਰੂਰੀ ਹੁੰਦਾ ਹੈ ਤਾਂ ਕਿ ਕੱਲ ਨੂੰ ਤੁਸੀਂ ਇਸ ਨੂੰ ਦੇਖ ਕੇ ਹੈਰਾਨ ਨਾ ਹੋਵੋ ਤੇ ਜੇਕਰ ਕੱਲ ਨੂੰ ਇਸ ਦੀ ਔਖੇ ਵੇਲਿਆਂ ਦੇ ਵਿੱਚ ਲੋੜ ਪਵੇ ਤੇ ਸਾਨੂੰ ਪਤਾ ਹੋਵੇ ਕਿ ਸਾਡਾ ਸਰਕਾਰ ਕੋਲ ਤੇ ਸਾਡੇ ਡਿਫੈਂਸ ਫੋਰਸਾਂ ਕੋਲ ਇਸ ਤਰ੍ਹਾਂ ਦੇ ਵਾਹਨ ਨੇ ਜੋ ਬਹੁਤ ਹੀ ਘੱਟ ਸਮੇਂ ਦੇ ਵਿੱਚ ਤੇ ਸਟੀਕਤਾ ਨਾਲ ਜੋ ਲੋਕ ਫਸੇ ਨੇ ਉਹਨਾਂ ਨੂੰ ਲਿਆ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਸਕਦਾ ਹੈ